ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਲੜੋਆ ਵਿਖੇ ਇਤਿਹਾਸਕ ਗੁਰਦੁਆਰਾ ਪੰਜ ਤੀਰਥ ਸਾਹਿਬ ਵਿਖੇ ਨਵੇਂ ਬਣੇ ਮੀਰੀ ਪੀਰੀ ਦੀਵਾਨ ਹਾਲ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਮਹਾਂਪੁਰਸ਼ਾਂ ਵੱਲੋਂ ਇਸ ਸ਼ੁਭ ਕਾਰਜ ਮੌਕੇ ਆਪਣੀ ਹਾਜ਼ਰੀ ਲਗਵਾਈ ਅਤੇ ਰੱਖੇ ਗਏ ਅਖੰਡ ਪਾਠ ਦੇ ਭੋਗ ਪਾਉਣ ਉਪਰੰਤ ਗੁਰੂ ਕਾ ਸਰੂਪ ਮੀਰੀ ਪੀਰੀ ਦੀਵਾਨ ਚ ਲਿਆਂਦਾ ਗਿਆ ਅਤੇ ਇਸ ਮੌਕੇ ਕੀਰਤੀ ਜਥਿਆਂ ਵੱਲੋਂ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਕਮੇਟੀ ਪ੍ਰਧਾਨ ਸਰਦਾਰ ਤਰਜੀਵਨ ਸਿੰਘ ਗਰਚਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਦੀਵਾਨ ਨੂੰ ਇੱਕ ਦਾਨੀ ਗੁਰਸਿੱਖ ਪਰਿਵਾਰ ਵੱਲੋਂ ਸਮੁੱਚੀ ਸੰਗਤ ਦੇ ਅਰਪਿਤ ਕੀਤਾ ਹੈ ਅਤੇ ਜਿਸ ਦਾ ਮੰਤਵ ਸਸਤੇ, ਸਧਾਰਨ ਅਤੇ ਗੁਰਮਰਿਆਦਾ ਤਹਿਤ ਵਿਆਹ ਅਤੇ ਹੋਰ ਸਮਾਗਮ ਕਰਨ ਲਈ ਬਣਾਇਆ ਗਿਆ ਹੈ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰਦੁਆਰਾ ਪੰਜ ਤੀਰਥ ਜਿਸ ਪਾਵਨ ਪਵਿੱਤਰ ਸਥਾਨ ਨੂੰ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਬਹੁਤ ਵੱਡੀ ਬਖਸ਼ਿਸ਼ ਪ੍ਰਾਪਤ ਹੈ, ਇਸ ਸਥਾਨ ਤੇ ਦੁਨੀਆ ਦੇ ਵੱਖਰੇ ਵੱਖਰੇ ਹਿੱਸਿਆਂ ਤੋਂ ਨਤਮਸਤਕ ਹੋਣ ਲਈ ਸੰਗਤਾਂ ਆਉਂਦੀਆਂ ਹਨ। ਇਸ ਸਥਾਨ ਤੇ ਅੱਜ ਗੁਰੂ ਨਾਨਕ ਪਾਤਸ਼ਾਹ ਦਾ ਪੰਜ ਸੌ ਪਚਵੰਜਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਉੱਥੇ ਇੱਕ ਹਾਲ ਬਣਾਇਆ ਗਿਆ ਜਿਸ ਦਾ ਨਾਮ ਮੀਰੀ ਪੀਰੀ ਦੀਵਾਨ ਹਾਲ ਰੱਖਿਆ ਗਿਆ ਹੈ। ਉਸ ਦੀ ਅੱਜ ਉਸ ਹਾਲ ਨੂੰ ਸੰਗਤਾਂ ਨੂੰ ਅਰਪਣ ਕੀਤਾ ਗਿਆ ਹੈ। ਉਸ ਹਾਲ ਦਾ ਮੁੱਖ ਮਕਸਦ ਜੋ ਸਾਡੇ ਅਜੋਕੇ ਸਮੇਂ ਦੇ ਵਿੱਚ ਜੋ ਕੁਰੀਤੀ ਲੜਕੇ ਲੜਕੀਆਂ ਦੀ ਵਿਆਹ ਦੀ ਕੁਰੀਤੀ ਬਣ ਗਈ ਹੈ, ਜਿਸ ਵਿੱਚ ਅਸੀਂ ਇਹ ਦੇਖਿਆ ਹੈ ਕਿ ਉੱਥੇ ਮੀਟ ਸ਼ਰਾਬਾਂ ਵਰਤਾਈਆਂ ਜਾਂਦੀਆਂ ਹਨ ਅਤੇ ਉੱਥੇ ਹੋਰ ਵੀ ਬਹੁਤ ਬੇਲੋੜਾ ਖਰਚਾ ਡਾਂਸਰਾਂ ਦੇ ਰੂਪ ਵਿੱਚ ਕੀਤਾ ਜਾਂਦਾ ਹੈ। ਸੋ ਕਮੇਟੀ ਦੁਆਰਾ ਅਤੇ ਸੇਵਕ ਪਰਿਵਾਰਾਂ ਦੁਆਰਾ ਇਹ ਵਿਉਂਤਬੰਦੀ ਕੀਤੀ ਗਈ ਸੀ ਕਿ ਕਿਸ ਤਰ੍ਹਾਂ ਦਾ ਹਾਲ ਬਣਾਇਆ ਜਾਵੇ ਜਿਹੜਾ ਹਾਲ ਬਾਕੀ ਹਾਲਾਂ ਨੂੰ, ਬਾਕੀ ਪੈਲਸਾਂ ਨੂੰ ਵੱਡੀ, ਉਹਨਾਂ ਤੋਂ ਵੱਡਾ ਹੋਵੇ। ਸਤਿਗੁਰੂ ਨੇ ਕਿਰਪਾ ਕੀਤੀ, ਹਾਲ ਬਹੁਤ ਵੱਡਾ ਬਣਿਆ। ਇਸ ਹਾਲ ਦੇ ਵਿੱਚ ਅਗਲੇ ਸਮੇਂ ਵਿੱਚ ਜੋ ਪਰਿਵਾਰ ਮੀਟ ਸ਼ਰਾਬ ਅਤੇ ਡਾਂਸਰਾਂ ਤੋਂ ਬਿਨਾਂ ਬਹੁਤ ਵਧੀਆ ਢੰਗ ਨਾਲ ਆਪਣੇ ਆਨੰਦ ਕਾਰਜ ਕਰਵਾਉਣਾ ਚਾਹੁੰਦੇ ਹੋਣ, ਇਸ ਸਥਾਨ ਤੇ ਕੀਤੇ ਜਾਣਗੇ। ਸੋ ਸਾਰੀ ਸੰਗਤ ਨੂੰ ਚਰਨਾਂ 'ਚ ਬੇਨਤੀ ਹੈ ਕਿ ਆਓ ਭਾਈ, ਇੱਕ ਨਵੀਂ ਲੀਹ ਸਿਰਜੀਏ, ਇੱਕ ਨਵੀਂ ਲਹਿਰ ਬਣਾਈਏ, ਆਪਣੇ ਬੱਚੇ ਬੱਚਿਆਂ ਦੇ ਵਿਆਹ ਸਾਦੇ ਤੌਰ ਤੇ ਕਰੀਏ, ਇਸ ਹਾਲ ਦੀ ਵਰਤੋਂ ਕਰੀਏ। ਸਾਰੀ ਸੰਗਤ ਨੂੰ ਅੱਜ ਇਸ ਹਾਲ ਵਿੱਚ ਜੋ ਲੋਕ ਅਰਪਣ ਕੀਤਾ ਉਹਦੀ ਬਹੁਤ ਬਹੁਤ ਵਧਾਈ ਹੋਵੇ। ਸਾਰੀ ਸੰਗਤ ਵੱਧ ਤੋਂ ਵੱਧ ਪ੍ਰਚਾਰ ਕਰਕੇ ਆਪਣੇ ਆਂਢ ਗੁਆਂਢ, ਜਾਣ ਪਛਾਣ ਵਾਲੇ ਥਾਵਾਂ ਤੇ, ਰਿਸ਼ਤੇਦਾਰਾਂ ਵਿੱਚ ਇਸ ਗੱਲ ਦੀ ਬੇਨਤੀ ਕਰੋ ਕਿ ਵੱਧ ਤੋਂ ਵੱਧ ਸਤਿਗੁਰੂ ਹਰਗੋਬਿੰਦ ਸਾਹਿਬ ਦੀ ਬਖਸ਼ਿਸ਼ ਵੀ ਲਵੋ ਤੇ ਇਸ ਸਥਾਨ ਤੇ ਆਪਣੇ ਲੜਕੇ ਲੜਕੀਆਂ, ਬੱਚੇ ਬੱਚਿਆਂ ਦੇ ਆਨੰਦ ਕਾਰਜ ਵੀ ਕਰੋ ਜੀ। ਸਾਰੀ ਸੰਗਤ ਦਾ ਬਹੁਤ ਧੰਨਵਾਦ। ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸਾਰੇ ਪਰਿਵਾਰਾਂ ਤੇ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।